ਹੈਲੋ।
ਇਹ ਡਾਕਟਰ ਨਹੀਂ ਮਹਾਰਾਜ ਨਹੀਂ ਬੋਲਦੀ ਹੈ ਜੀ?
ਬਲ ਕਲੀਨਿਕ ਤੋਂ ਗੱਲ ਕਰ ਰਹੇ ਹਾਂ।
ਜਦੋਂ ਮੇਰੇ ਘਰ ਦੇ ਤੁਹਾਡੇ ਕਲੀਨਿਕ ਤੇ ਆਉਂਦੇ ਆ ਤੇ ਤੁਸੀਂ ਉਹਨਾਂ ਨੂੰ ਕੀ ਡਰਾ ਦਿੰਦੇ ਹੋ ਜੀ? ਮਹਿੰਦਰ ਦੀ ਸ਼ਰਾਬ ਛਡਾਓ, ਇਹਦੇ ਲੀਵਰ 'ਚ ਨੁਸਖਿਆ, ਇਹਦੀ ਜਾਨ ਨੂੰ ਖਤਰਾ ਹੈ, ਇਹ ਸ਼ਰਾਬ ਪੀਊਗਾ ਜੀ। ਇਦਾਂ ਨਾ ਕਿਹਾ ਕਰੋ ਜੀ, ਮੈਂ ਸਰ- ਸਾਡੇ ਘਰੇ ਫਿਰ ਲੜਾਈ ਪੈਂਦੀ ਹੈ ਜੀ।
ਮਹਿੰਦਰ ਜੀ, ਦੇਖੋ, ਮੈਂ ਡਾਕਟਰ ਹਾਂ ਤੇ ਮੇਰਾ ਫਰਜ਼ ਹੈ ਕਿ ਤੁਹਾਨੂੰ ਸਹੀ ਸਲਾਹ ਦੇਣੀ।
ਮੈਂ ਤੁਹਾਨੂੰ ਇੱਕ ਉਦਾਹਰਣ ਦੇਣਾ, ਤੁਸੀਂ ਖੁਦ ਕਹੋਗੇ ਜੀ ਸ਼ਰਾਬ ਬਹੁਤ ਚੰਗੀ ਚੀਜ਼ ਹੈ ਜੀ। ਕੀ ਮੈਂ ਗੁੜ ਖਾ ਸਕਦਾ ਜੀ?
ਬਿਲਕੁਲ ਖਾ ਸਕਦੇ ਹੋ।
ਅੰਗੂਰ ਖਾ ਸਕਦਾ?
ਹਾਂਜੀ, ਖਾ ਸਕਦੇ ਹੋ।
ਸੇਬ ਖਾ ਸਕਦਾ?
ਜੀ, ਬਿਲਕੁਲ ਖਾ ਸਕਦੇ ਹੋ।
ਪਾਣੀ ਪੀ ਸਕਦਾ?
ਪਾਣੀ ਪੀ ਸਕਦੇ ਹੋ।
ਫਿਰ ਸ਼ਰਾਬ ਕਿਉਂ ਨਹੀਂ ਪੀ ਸਕਦਾ ਜੀ? ਫਿਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਤੇ ਬਣਦੀ ਹੈ ਸ਼ਰਾਬ ਜੀ। ਫਰਕ ਤਾਂ ਸਿਰਫ ਅੱਗ ਦਾ ਹੀ ਰਹਿ ਗਿਆ ਨਾ ਜੀ।
ਹੁਣ ਤੁਹਾਨੂੰ ਮੈਂ ਸਮਝਾਉਂਦੀ ਹਾਂ।
ਹਾਂਜੀ, ਦੱਸੋ।
ਮੰਨ ਲਓ ਮੈਂ ਥੋੜੀ ਜਿਹੀ ਮਿੱਟੀ ਲੈ ਕੇ ਉਹ ਤੁਹਾਡੇ ਸਿਰ 'ਚ ਪਾਉਣੀ ਆ।
ਹਾਂ।
ਸਿਰ ਪਾਟੇਗਾ ਤੁਹਾਡਾ?
ਮਿੱਟੀ ਮਿੱਟੀ ਸਿਰ 'ਚ ਖਿਲਰ ਜਾਣੀ ਆ ਜੀ, ਸਿਰ ਕਿੱਥੇ ਪੱਟਣਾ ਜੀ?
ਜੇ ਮੈਂ ਥੋੜੀ ਜਿਹੀ ਰੇਤ ਲਵਾਂ, ਉਹ ਤੁਹਾਡੇ ਸਿਰ 'ਚ ਪਾਵਾਂ, ਕੀ ਤੁਹਾਨੂੰ ਸੱਟ ਲੱਗੇਗੀ?
ਉਹ ਵੀ ਖਿਲਰ ਖੁੱਲਰ ਜਾਣੀ ਸਿਰ 'ਚ ਪੈ ਗਈ ਜੀ।
ਹੁਣ ਮੈਂ ਪਾਣੀ ਲੈ ਕੇ ਉਹ ਤੁਹਾਡੇ ਸਿਰ 'ਚ ਪਾਵਾਂ, ਕੀ ਤੁਹਾਨੂੰ ਸੱਟ ਲੱਗੇਗੀ?
ਪਾਣੀ ਦੇ ਬੋਲਾ ਹੀ ਚੰਗਾ ਜੀ, ਸਿਰ ਠੰਡਾ ਹੋ ਜਾਣਾ, ਜਿਹੜੀ ਰੇਤ ਤੇ ਮਿੱਟੀ ਸਿਰ 'ਚ ਪਈ ਉਹ ਸਾਫ਼ ਹੋ ਜਾਣੀ ਹੈ ਜੀ।
ਇਹਨਾਂ ਤਿੰਨਾਂ ਨੂੰ ਮਿਕਸ ਕਰਕੇ, ਇਹਨਾਂ ਨੂੰ ਗੁੰਨ ਕੇ, ਇੱਟ ਦਾ ਰੂਪ ਦੇ ਕੇ, ਅੱਗ ਦੇ ਵਿੱਚ ਪਕਾ ਕੇ, ਪੱਕੀ ਇੱਟ ਬਣਾ ਕੇ ਤੁਹਾਡੇ ਸਿਰ 'ਚ ਮਾਰਾਂ, ਪਾਟੇਗਾ ਨਾ ਸਿਰ?
ਹਾਂ।
ਮਹਿੰਦਰ ਜੀ, ਫਰਕ ਤਾਂ ਸਿਰਫ ਅੱਗ ਦਾ ਹੀ ਹੈ ਨਾ ਫਿਰ।